ਥਾਣਾ ਰਾਜਾਸਾਂਸੀ ਦੇ ਅਧੀਨ ਆਉਂਦੇ ਪਿੰਡ ਕੋਟਲੀ ਸੱਕਾ ਵਿੱਚੋਂ ਪਚਾਸੀ ਸੌ ਲੀਟਰ ਲਾਵਾਰਸ ਲਾਹਣ ਬਰਾਮਦ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇੰਸਪੈਕਟਰ ਮੈਡਮ ਜਗਦੀਪ ਕੌਰ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਤਹਿਤ ਏਡੀਸੀ ਅਤੇ ਈਓ ਦੇ ਦਿਸ਼ਾ ਨਿਰਦੇਸ਼ਾਂ ਹੇਠ ਥਾਣਾ ਰਾਜਾਸਾਂਸੀ ਦੇ ਅਧੀਨ ਆਉਂਦੇ ਪਿੰਡ ਕੋਟਲੀ ਸੱਕਾ ਵਿਖੇ ਛਾਪੇਮਾਰੀ ਦੌਰਾਨ ਪਚਾਸੀ ਸੌ ਲੀਟਰ ਲਾਵਾਰਸ ਲਾਹਣ ਫੜੀ। ਜੀ ਬਿਊਰੋ ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Bhindi Saidan, Chogawan.
ਕਿਹੜੀ ਜਗ੍ਹਾ ਤੋਂ ਫੜੀ ਗਈ ਹੈ?
ਪਿੰਡ ਕੋਟਲੀ ਸੱਕਾ ਤੇ ਥਾਣਾ ਜਿਹੜਾ ਹੈਗਾ ਉਹ ਰਾਜਸਥਾਨ ਹੈਗਾ।
ਹਾਂ ਹਾਂਜੀ, ਕਿੰਨੀ ਆ?
ਹਾਂ, ਜਿਹਦੇ ਵਿੱਚ ਚੌਦਾਂ ਡਰਮ ਨੇ, ਦੋ ਸੌ ਪਰ ਕੇਜੀ ਆ ਤੇ ਨਾਲ ਪੰਜ ਤਰਪਾਲਾਂ ਨੇ ਜੀ, ਹਜ਼ਾਰ ਦੇ।
ਹੂੰ। ਇਹ ਕਿਹੜੀ ਜਗ੍ਹਾ ਤੋਂ ਫੜੀ ਗਈ ਆ, ਲਵਾਰਸੇ ਜਾਂ ਕੋਈ?
ਫਿਲਹਾਲ ਤਾਂ ਲਵਾਰਸ ਆ, ਪਰ ਇਹਨਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਅਸੀਂ ਲੱਭ ਸਕੀਏ ਇਹਨਾਂ ਨੂੰ।
ਹੂੰ। ਇਸ ਤੋਂ ਪਹਿਲਾਂ ਵੀ ਕੋਈ ਸਵੇਰੇ ਵੀ ਹੋਰ ਵੀ ਕਿਤੇ ਜਗ੍ਹਾ ਤੇ ਰੇਡ ਕੀਤੀ ਸੀ?
ਹਾਂਜੀ, ਛੱਡਣ ਵਾਲਾ ਕੀਤੀ ਸੀ ਜੀ।
ਹਾਂ। ਹਾਂਜੀ।
ਛੱਡਣ।
ਉੱਥੋਂ ਕਿੰਨੀ ਫੜੀ ਗਈ ਹੈ?
ਉੱਥੇ ਜੀ ਦਸ ਛੋਟੀਆਂ ਡਰਮੀਆਂ ਸੀਗੀਆਂ ਤੇ ਦੋ ਵੱਡੇ ਡਰਮ ਸੀਗੇ।
ਠੀਕ ਹੈ।
ਹਾਂਜੀ।
ਉੱਥੋਂ ਕੋਈ ਅ, ਪਛਾਣ ਹੋਈ ਕਿਸੇ ਬੰਦੇ ਦੀ ਕਿ ਨਹੀਂ ਹੋਈ?
ਹੋਈ ਹੈ ਜੀ।
ਅੱਛਾ।
ਇੱਕ ਕਾਲੂ ਹੈ ਸਨ ਆਫ ਸਵਰਨ ਸਿੰਘ ਔਰ ਇੱਕ ਸੱਜੀ ਆ, ਉਹਨਾਂ ਦੇ ਪਿਤਾ ਦਾ ਨਾਮ ਦਾ ਵੀ ਸਵਰਨ ਸਿੰਘ ਹੈ ਜੀ।